ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਚਰਨ ਛੋਹ ਧਰਤੀ ਰਮਦਾਸ ਵਿਖੇ ਹਰ ਪਾਸੇ ਜਲ ਮਗਨ ਹੋਈ ਪਈ ਹੈ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਜਿੱਥੇ ਕਿ ਲੋਕ ਆਪਣਾ ਕੀਮਤੀ ਸਮਾਨ ਛੱਡ ਕੇ, ਕੀਮਤੀ ਮਹਿਲ ਛੱਡ ਕੇ, ਘਰਾਂ ਨੂੰ ਛੱਡ ਕੇ ਕਿਸੇ ਸੁਰੱਖਿਅਤ ਥਾਂ 'ਤੇ ਜਾ ਚੁੱਕੇ ਹਨ। ਇਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਸੁਧਾਰ ਦੀ ਦਾਣਾ ਮੰਡੀ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਨੇ ਡੇਰੇ ਜਮਾਏ ਹਨ, ਜਿੱਥੇ ਕਿ ਵੱਡੀ ਮਾਤਰਾ 'ਚ ਪਸ਼ੂ ਅਤੇ ਪਰਿਵਾਰ ਆਪਣਾ ਸਿਰ ਢੱਕ ਕੇ ਬੈਠੇ ਹੋਏ ਹਨ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਸ਼ੂ ਅਤੇ ਪਰਿਵਾਰ ਆਪਣਾ ਸਿਰ ਢੱਕ ਕੇ ਬੈਠੇ ਹੋਏ ਹਨ, ਆਪਣੇ ਜੀਵਨ ਨੂੰ ਨਿਰਵਾਹ ਕਰ ਰਹੇ ਹਨ। ਇਹ ਲੋਕ ਵੱਡੀਆਂ ਵੱਡੀਆਂ ਇਮਾਰਤਾਂ ਅਤੇ ਆਪਣੇ ਘਰ ਨੂੰ ਛੱਡ ਕੇ ਇੱਥੇ ਰਹਿ ਰਹੇ ਹਨ, ਜਿੱਥੇ ਕਿ ਅੱਜ ਪਹੁੰਚੇ ਹਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਘੇਲ ਸਿੰਘ, ਜਿਨ੍ਹਾਂ ਨੇ ਕਿ ਇਹਨਾਂ ਦਾ ਜਾਇਜ਼ਾ ਲਿਆ ਤੇ ਹਾਲ ਚਾਲ ਪੁੱਛਿਆ। ਉਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਹਰ ਪ੍ਰਕਾਰ ਦੀ ਬਣਦੀ ਸਹਾਇਤਾ ਦਿੱਤੀ ਜਾਵੇ। ਉਹਨਾਂ ਨੇ ਪ੍ਰਸ਼ਾਸਨ ਦੇ ਵੱਡੇ ਸਵਾਲ ਵੀ ਉਠਾਏ ਕਿ ਜੋ ਹੜ੍ਹਾਂ ਦੀ ਕਰਾਮਾਤ ਆਈ ਹੈ, ਜੇ ਕੁਦਰਤੀ ਆਫਤ ਨਹੀਂ, ਇਹ ਕਿ ਪ੍ਰਸ਼ਾਸਨ ਦੀਆਂ, ਸਰਕਾਰ ਦੀਆਂ ਕਮਜ਼ੋਰੀਆਂ ਦੱਸੀਆਂ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਕਿਸੇ ਨੂੰ ਵੀ ਹਰ ਹਾਲਤ ਵਿੱਚ ਹਰ ਪਰਿਵਾਰ ਨੂੰ, ਹਰ ਘਰ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਵੱਡੀ ਨਾ ਦੀ ਸੂਰਤ ਵਿੱਚ ਵੱਡਾ ਸੰਘਰਸ਼ ਕਰਨਗੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਰਿਵਾਰ ਤੇ ਜਾਨਵਰ ਇੱਕ ਸਾਈਡ ਥੱਲੇ ਬੈਠੇ ਹੋਏ ਨਜ਼ਰ ਆ ਰਹੇ ਹਨ। ਤੁਹਾਨੂੰ ਗਰਾਊਂਡ ਜ਼ੀਰੋ ਤੇ ਰਿਪੋਰਟਾਂ ਦਿਖਾ ਰਹੇ ਹਾਂ। ਗਰਾਊਂਡ ਜ਼ੀਰੋ ਤੋਂ ਡਾਕਟਰ ਲਖਨ ਸ਼ਰਮਾ ਵਿਸ਼ੇਸ਼ ਰਿਪੋਰਟ, Texla tv Live ਤੋਂ ਸਿੱਧੀ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਸਰਦਾਰ ਬਘੇਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਸਰਦਾਰ ਬਘੇਲ ਸਿੰਘ ਦੇ ਨਾਲ। ਸਰ, ਪੂਰਾ ਪੰਜਾਬ ਹੜ੍ਹਾਂ ਦੀ ਬਹੁਤ ਭਾਰੀ ਮਾਰ ਨਾਲ ਗੁਜ਼ਰਿਆ, ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ? ਹਰ ਪਾਸੇ ਪਾਣੀ ਹਾਹਾਕਾਰ ਮਚਾ ਚੁੱਕਾ, ਹਰ ਪਾਸੇ ਜਲਮਗਨ ਹੋਈ ਪਈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਬਘੇਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਅਸੀਂ ਸੁਧਾਰ ਮੰਡੀ ਦੇ ਵਿੱਚ ਖੜ੍ਹੇ ਹਾਂ, ਜਿੱਥੇ ਜੋ ਪਾਣੀ ਦੀ ਮਾਰ ਹੇਠ ਆਏ ਬਹੁਤ ਸਾਰੇ ਪਰਿਵਾਰ ਜਿਹੜੇ ਆ, ਉਹ ਆਪਣਾ ਮਾਲ ਡੰਗਰ ਲੈ ਕੇ, ਜੀਆ ਜੰਤ ਲੈ ਕੇ ਇਸ ਸੁਧਾਰ ਦੀ ਦਾਣਾ ਮੰਡੀ 'ਚ ਬੈਠੇ ਆ। ਉਹਨਾਂ ਦੀ ਸਾਰ ਲੈਣ ਵਾਸਤੇ ਅਸੀਂ ਪਹੁੰਚੇ ਵੀ ਇਹਨਾਂ ਨੂੰ ਕਿਸ ਤਰ੍ਹਾਂ ਦੀ ਸਾਡੀ ਲੋੜ ਆ। ਤੇ ਨਾਲ ਜਿਹੜੀ ਅੱਜ ਪੂਰੇ ਪੰਜਾਬ ਦੇ ਅੰਦਰ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਆ, ਉਹ ਸਾਰੀ ਬਰਬਾਦ ਹੋ ਗਈ ਆ ਤੇ ਲੋਕਾਂ ਨੇ ਕਰਜ਼ਾ ਚੁੱਕ ਚੁੱਕ ਕੇ ਜਿਹੜੇ ਆਪਣੇ ਸਿਰ ਲੁਕਾਵੇ ਵਾਸਤੇ ਛੱਤਾਂ ਬਣਾਈਆਂ ਸੀ, ਉਹ ਸਾਰੀਆਂ ਜਿਹੜਾ ਨੁਕਸਾਨਿਆ ਗਿਆ, ਗਰਕ ਹੋ ਗਿਆ। ਤੇ ਨਾਲ ਜਿਹੜਾ ਹੋਰ ਕੁਝ ਵੀ ਜਿੰਨਾ ਘਰਾਂ ਦੇ ਵਿੱਚ ਸਾਜੋ ਸਮਾਨ ਸੀ, ਉਹ ਸਾਰਾ ਜਿਹੜਾ ਨੁਕਸਾਨਿਆ ਗਿਆ। ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਸਰਕਾਰ ਦੇ ਪਾਣੀ ਦਾ ਵਾਲਾ ਸਿਸਟਮ ਜਿਹੜਾ ਸਾਰੇ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ ਦੇ ਵਿੱਚ ਆਇਆ ਹੈ, ਇਹ ਕੋਈ ਜਿਹੜਾ ਸਰਕਾਰ ਦੇ ਜਿਹੜੇ ਰਾਜਨੀਤਿਕ ਲੋਕ ਬੰਦੇ ਆ, ਬਿਊਰੋਕ੍ਰੇਸੀ ਆ, ਉਹ ਇਸ ਗੱਲ ਦਾ ਦਾਅਵਾ ਕਰ ਰਹੀ ਆ ਕਿ ਇਹ ਕੁਦਰਤੀ ਕਰੋਪੀ ਆ, ਜਿਹਦੇ ਕਰਕੇ ਸਾਡੇ ਇੱਥੇ ਇਹ ਹਾਲਾਤ ਬਣ ਗਿਆ।
ਪਰ ਅਸੀਂ ਸਮਝਦੇ ਹਾਂ ਕਿ ਇਹ ਕੁਦਰਤੀ ਕਰੋਪੀ ਨਹੀਂ ਆ। ਜਿੰਨੇ ਵੀ ਡੈਮਾਂ ਦੇ ਪ੍ਰਬੰਧਕ ਸੀ, ਉਹਨਾਂ ਨੇ ਨਿਯਮਤ ਢੰਗ ਦੇ ਨਾਲ ਜਿਹੜਾ ਪਾਣੀ ਪਹਿਲਾਂ ਛੱਡਣਾ ਸੀ, ਉਹਨੂੰ ਨਹੀਂ ਛੱਡਿਆ। ਤੇ ਨਾਲ ਜਿਹੜੇ ਸਰਕਾਰ ਦਾਅਵੇ ਕਰਦੀ ਸੀ ਕਿ ਅਸੀਂ ਲੋਕਾਂ ਨੂੰ ਬਹੁਤ ਵਧੀਆ ਰਾਜ ਸਰਕਾਰ ਦੇਵਾਂਗੇ, ਲੋਕਾਂ ਦਾ ਪ੍ਰਸ਼ਾਸਨ ਬਹੁਤ ਵਧੀਆ ਹੋਊਗਾ, ਇਹਨਾਂ ਵੀ 4 ਸਾਲ ਦੇ ਵਿੱਚ ਮਤਲਬ ਕਿਸੇ ਵੀ ਬੰਨ੍ਹ ਦੇ ਉੱਤੇ, ਕਿਸੇ ਧੁੱਸੀ ਦੇ ਉੱਤੇ ਕੋਈ ਮਿੱਟੀ ਦਾ ਜਿਹੜਾ ਕਿਲੋ ਦਾ ਕਿਲੋ ਟੱਪ ਨਹੀਂ ਪਾਇਆ। ਤੇ ਇਹ 4 ਸਾਲ ਦੇ ਵਿੱਚ ਇਹਨਾਂ ਦੇ ਵਿਆਹ ਤੇ ਮਕਲਾਵੇ ਤੇ ਜਣੇਪੇ ਮਸਾਂ ਪੂਰੇ ਹੋਏ ਆ। ਤੇ ਅੱਜ ਲੋਕਾਂ ਨੂੰ ਜਿਹੜਾ ਪਾਣੀ ਦੀ ਮਾਰ ਹੇਠ ਲੋਕਾਂ ਦੇ ਤਰਸ ਦੇ ਉੱਤੇ ਛੱਡ ਦਿੱਤਾ ਗਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅੱਜ ਜਿਵੇਂ ਸੁਧਾਰ ਮੰਡੀ ਦੇ ਵਿੱਚ ਲੋਕ ਘਰੋਂ ਬੇਘਰ ਹੋ ਕੇ ਬੈਠੇ ਆ, ਇਹਨਾਂ ਦਾ ਵਸੇਬੇ ਦਾ ਪ੍ਰਬੰਧ ਕੀਤਾ ਜਾਵੇ, ਦਵਾਈਆਂ ਦਾ ਪ੍ਰਬੰਧ ਕੀਤਾ ਜਾਵੇ, ਚਾਰੇ ਦਾ ਪ੍ਰਬੰਧ ਕੀਤਾ ਜਾਵੇ, ਹੋਰ ਜਿਹੜੀਆਂ ਲੋੜਾਂ ਨੇ ਇਹਨਾਂ ਦੀਆਂ, ਉਹ ਤੁਰੰਤ ਪੂਰੀਆਂ ਕੀਤੀਆਂ ਜਾਣ। ਤੇ ਅਸੀਂ ਵੀ ਸਾਰੇ ਲੋਕਾਂ ਨੂੰ, ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜਿੱਥੇ ਅੱਜ ਲੋਕਾਂ ਤੇ ਆਫਤ ਬਣੀ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹਨਾਂ ਵਾਸਤੇ ਆਪਾਂ ਜੋ ਇਹਨਾਂ ਦੀਆਂ ਲੋੜਾਂ ਨੇ, ਉਹਨਾਂ ਨੂੰ ਪੂਰਾ ਕਰਨ ਦਾ ਯਤਨ ਕਰੀਏ। ਤੇ ਸਰਕਾਰ ਨੂੰ ਨਾਲ ਇਹ ਚੇਤਾਵਨੀ ਆ ਕਿ ਜੇ ਇਸ ਤਰ੍ਹਾਂ ਦੀ ਹਾਲਤ ਵਿੱਚ ਲੋਕਾਂ ਨੂੰ ਛੱਡਿਆ ਜਾਂਦਾ ਹੈ ਤੇ ਸਰਕਾਰ ਨੂੰ ਵੱਡੇ ਜਿਹੜਾ ਸੰਘਰਸ਼ ਦਾ ਜਿਹੜਾ ਸਾਹਮਣਾ ਕਰਨਾ ਪਊਗਾ। ਬਾਕੀ ਅਸੀਂ ਮੰਗ ਕਰਦੇ ਹਾਂ ਪ੍ਰਬੰਧ ਤੋਂ ਕਿ ਫੌਰੀ ਜਿਹੜੇ ਉਚਿਤ ਕਦਮ ਆ, ਉਹ ਚੁੱਕੇ ਜਾਣ ਤੇ ਪਾਣੀ ਵਾਸਤੇ ਜਿਹੜਾ ਬੰਦੋਬਸਤ ਆ ਜਿਹੜਾ ਲੋਕਾਂ ਦਾ, ਉਹ ਠੀਕ ਢੰਗ ਨਾਲ ਕੀਤਾ ਜਾਵੇ। ਧੰਨਵਾਦ।